ਸੰਗਤ ਜੀ, ਅੱਜ ਆਪਾਂ ਇੱਕ onkar da sudh aocharn ਸਿੱਖਣਾ ਹੈ। ਤੁਹਾਨੂੰ ਅੱਧਿਆਂ ਨੂੰ ਆਉਂਦਾ ਹੋਵੇਗਾ, ਪਰ ਜਿਹੜੇ ਆ ਸੰਗਤ ਨਵੀਂ ਆਈ ਹੈ ਇਹਨਾਂ ਨੂੰ ਨਹੀਂ ਪਤਾ ਹੋਵੇਗਾ। ਕਈ ਸੰਗਤਾਂ ਦੇ ਮੈਸੇਜ ਵੀ ਆਏ ਸੀ ਕਿ ik onkar da sudh aocharn ਦੱਸੋ। ਠੀਕ ਆ, ਆਪਾਂ ਪਹਿਲਾਂ ਦੱਸਿਆ ਵੀ ਹੋਇਆ ਹੈ, ਪਰ ਕਈ ਨਵੇਂ ਜੁੜੇ ਹੁੰਦੇ ਇਹਨਾਂ ਨੂੰ ਨਹੀਂ ਪਤਾ ਲੱਗਦਾ। ਕਈ ਸੰਗਤਾਂ ਇਹਨਾਂ ਨੂੰ ਏਕਮਕਾਰ ਪੜ੍ਹਦੀਆਂ, ਏਕਮਕਾਰ। ਠੀਕ, ਗਲਤੀ ਉਹਨਾਂ ਦੀ ਨਹੀਂ ਗੀ, ਠੀਕ ਆ, ਕਿਉਂਕਿ ਸਿੱਖਿਆ ਹੀ ਨਹੀਂ। ਜਦੋਂ ਆਪਾਂ ਸਿੱਖਾਂਗੇ ਇਸ ਦਾ, ਇਹਨੂੰ ਪੜ੍ਹਨਾ ਕਿਵੇਂ, ਉਚਾਰਨ ਕਿਵੇਂ ਕਰਨਾ ਹੈ, ਤੇ ਫਿਰ ਹੀ ਆਪਾਂ ਨੂੰ ਉਚਾਰਨ ਕਰਨਾ ਆਵੇਗਾ। ਠੀਕ ਆ, ਆਪਾਂ ਲਿਖਿਆ ਹੈ ਕਿ ਇਸ ਨੂੰ ਉਚਾਰਨ ਕਿਵੇਂ ਕਰਨਾ ਹੈ। ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਅੰਕ ਪਾਇਆ ਇੱਕ ਤੇ ਊੜੇ ਦਾ ਮੂੰਹ ਖੁੱਲ੍ਹਾ ਹੈ। ਠੀਕ ਆ, ਇਹਨੂੰ ਪੜ੍ਹਨਾ ਕਿਵੇਂ ਆਪਾਂ, ਉਚਾਰਨ ਕਿਵੇਂ ਕਰਨਾ ਹੈ, ਕਿਉਂਕਿ ਇਹ ਆਪਾਂ ਨੂੰ ਪੜ੍ਹਨਾ ਤਾਂ ਆਵੇਗਾ ਜੇ ਆਪਾਂ ਮੁਹਾਰਨੀ ਸਿੱਖੀ ਹੋਵੇਗੀ। ਮੁਹਾਰਨੀ ਨਹੀਂ ਸਿੱਖੀ ਤੇ ਆਪਾਂ ਨੂੰ ਇਹਦਾ ਸੁੱਧ ਉਚਾਰਨ ਨਹੀਂ ਆ ਸਕਦਾ, ਕਿਉਂਕਿ ਮੁਹਾਰਨੀ ਦੇ ਵਿੱਚ ਆਪਾਂ ਹੋੜਾ ਤੇ ਕਨੌੜਾ ਔਂਕੜ ਦੱਸਦੇ ਹਾਂ ਕਿ ਔਂਕੜ ਕਿਵੇਂ ਦੀ ਆਵਾਜ਼ ਕੱਢਦਾ ਹੈ, ਹੋੜੇ ਦੀ ਆਵਾਜ਼ ਕਿਵੇਂ ਕੱਢਣੀ ਹੈ, ਟਿੱਪੀ ਦੀ ਆਵਾਜ਼ ਕਿਵੇਂ ਕੱਢਣੀ ਹੈ। ਇੱਥੇ ਹੁਣ ਇੱਕ ਤਾਂ ਹੋੜਾ ਹੈ, ਊੜੇ ਦਾ ਮੂੰਹ ਖੁੱਲ੍ਹਾ ਹੈ, ਹੋੜਾ ਹੈ, ਠੀਕ ਆ, ਇਹਦੀ ਆਵਾਜ਼ ਕਿਵੇਂ ਨਿਕਲਣੀ ਹੈ। ਇੱਕ ਇੱਥੇ ਐਡੇ ਟਿੱਪੀ ਲੱਗਦੀ ਹੈ, ਐਡੇ ਟਿੱਪੀ ਆਵਾਜ਼ ਕਿਵੇਂ ਕੱਢਣੀ ਹੈ ਉਹ ਮੁਹਾਰਨੀ ਵਿੱਚ ਦੱਸੀ ਜਾਂਦੀ ਹੈ। ਠੀਕ ਆ, ਅੱਜ ਆਪਾਂ ਇਹ ਦੱਸਣਾ ਹੈ ਕਿ ਇਸ ਨੂੰ ਕਿਵੇਂ ਉਚਾਰਨ ਕਰਨਾ ਹੈ ਤੇ ਇਸ ਦੇ ਵਿੱਚ ਅੱਖਰ ਸ਼ਬਦ ਕਿਹੜੇ-ਕਿਹੜੇ ਲੱਗਦੇ ਨੇ। ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੈ, ਅੰਕ ਪਾ ਕੇ ਇੱਕ ਤੇ ਅੱਗੇ ਊੜੇ ਦਾ ਮੂੰਹ ਖੁੱਲ੍ਹਾ ਹੈ। ਕਿਵੇਂ ਉਚਾਰਨ ਕਰਨਾ ਹੈ, ਧਿਆਨ ਦੇਣਾ ਸਾਰਿਆਂ ਨੇ। ਇੱਕ ਈੜੀ ਸਿਹਾਰੀ ਉੱਤੇ ਅੱਧ ਕੱਕਾ ਇੱਕ, ਇਹਨੂੰ ਇੱਕ ਪੜ੍ਹਨਾ, ਇੱਕ ਏਕਾ ਨਹੀਂ ਪੜ੍ਹਨਾ, ਇੱਕ ਕਹਿਣਾ। ਈੜੀ ਸਿਹਾਰੀ ਉੱਤੇ ਅੱਧ ਕੱਕਾ ਇੱਕ ਇੱਕ ਊੜੇ ਹੋੜਾ ਹੈ, ਊੜੇ ਦਾ ਮੂੰਹ ਖੁੱਲ੍ਹਾ ਹੈ, ਊੜੇ ਹੋੜਾ, ਓ ਊੜੇ ਹੋੜਾ ਊੜੇ ਹੋੜਾ ਊੜੇ ਹੋੜਾ, ਹਾਂ ਊੜੇ ਹੋੜਾ ਓ।
ਇੱਕ ਓ ਓ
ਤੇ ਇੱਥੇ ਆ ਗਿਆ ਐੜੀ ਟਿੱਪੀ ਹੈ। ਐ ਟਿੱਪੀ ਕੀ ਹੁੰਦਾ ਹੈ?
ਅੰਗ।
ਹਾਂ, ਅੰਗ ਨਹੀਂ ਕਹਿਣਾ, ਅੰਗ ਕਵਾਂਗੇ ਤੇ ਇੱਥੇ ਗੱਗਾ ਲੱਗਦਾ ਹੈ। ਐ ਟਿੱਪੀ ਅੰਗ,
ਐੜੇ ਟਿੱਪੀ ਅੰਗ।
ਹਾਂ, ਐੜੇ ਟਿੱਪੀ ਅੰਗ, ਊੜੇ ਊੜਾ ਐ ਟਿੱਪੀ ਅੱਗੇ ਅੱਗੇ ਕੱਕੇ ਕੰਨਾ ਰਾਰਾ
ਓ ਅੰਗ।
ਕਾਰ।
ਹਾਂ, ਹੁਣ ਤੁਹਾਨੂੰ ਸਮਝ ਲੱਗ ਗਈ ਨਾ ਕਿ ਊੜੇ ਹੋੜੇ ਦੀ ਆਵਾਜ਼ ਕਿਵੇਂ ਕੱਢਣੀ ਹੈ, ਟਿੱਪੀ ਦੀ ਆਵਾਜ਼ ਕਿਵੇਂ ਕੱਢਣੀ ਹੈ, ਕੱਕੇ ਕੰਨਾ ਰਾਰਾ ਕਾਰ ਚਲੋ ਆਉਂਦਾ ਹੀ ਹੈ।
ਹਾਂਜੀ। ਹਾਂਜੀ।
ਠੀਕ ਆ, ਇਹ ਦੋਨਾਂ ਸ਼ਬਦਾਂ 'ਚ ਤੁਹਾਨੂੰ ਸਮਝ ਨਹੀਂ ਲੱਗਦੀ ਸੀ ਪਈ। ਊੜੇ ਦਾ ਮੂੰਹ ਖੁੱਲ੍ਹਾ ਹੈ, ਊੜੇ ਹੋੜਾ ਓ।
ਊੜੇ ਹੋੜਾ ਓ।
ਐੜੇ ਟਿੱਪੀ ਅੰਗ।
ਐੜੇ ਟਿੱਪੀ ਅੰਗ।
ਹਾਂ, ਹੁਣ ਆਪਾਂ ਇਕੱਠਾ ਉਚਾਰਨ ਕਰਨਾ। ਇਹ ਤੁਹਾਨੂੰ ਦੱਸਣ ਵਾਸਤੇ ਆਰਡਰ ਲਿਖਿਆ ਹੈ ਕਿ ਤੁਹਾਨੂੰ ਸਮਝ ਲੱਗ ਜਾਵੇ। ਹੁਣ ਤੁਹਾਨੂੰ ਸਮਝ ਲੱਗ ਗਈ ਆ, ਹੁਣ ਆਪਾਂ ਇਹ ਇਕੱਠਾ ਹੀ ਉਚਾਰਨ ਕਰਨਾ। ਗੁਰਬਾਣੀ ਵਿੱਚ ਕਿਤੇ ਵੀ ਆਉਂਦਾ ਹੈ, ਇਕੱਠਾ ਹੀ ਪੜ੍ਹਨਾ ਹੈ। ਇੱਕ।
ਇੱਕ।
ਓੰ।
ਓੰ।
ਕਾਰ।
ਕਾਰ।
ਇੱਕ।
ਇੱਕ।
ਓੰ।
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 ਹਾਂ, ਓੰਕਾਰ। ਓੰ।
ਕਾਰ।
ਓੰ।
ਕਾਰ।
ਹਾਂ, ਹੁਣ ਜਿਹੜੀ ਸੰਗਤਾਂ ਏਕਮਕਾਰ ਪੜ੍ਹਦੀਆਂ, ਏਕਮਕਾਰ, ਹੁਣ ਸੰਗਤਾਂ ਇਸ ਨੂੰ ਸੁਣ ਕੇ ਸੁੱਧ ਉਚਾਰਨ ਕਰਨਗੀਆਂ। ਆਪਾਂ ਸੌਖੇ ਤਰੀਕੇ ਨਾਲ ਦੱਸਿਆ, ਇਕੱਲੇ ਇਕੱਲੇ ਵੱਖ ਵੱਖ ਸ਼ਬਦ ਅੱਖਰ ਲਿਖ ਕੇ ਨਾ ਦੱਸਿਆ ਕਿ ਕਿਵੇਂ ਇਹਦੀ ਆਵਾਜ਼ ਨਿਕਲਦੀ ਇਹਨਾਂ ਦੇ ਅੱਖਰਾਂ ਦੀ। ਲਿਖਿਆ ਇਸ ਤਰ੍ਹਾਂ ਹੈ, ਪਰ ਆਪਾਂ ਦੱਸਿਆ ਕਿ ਆਵਾਜ਼ ਕਿਵੇਂ ਨਿਕਲਦੀ ਹੈ। ਇੱਕ ਓੰਕਾਰ ਬੋਲਣਾ, ਇੱਕ ਜਿਹੜਾ ਸੰਬੰਧਕ ਲਾ ਕੇ ਬੋਲਣਾ, ਏਕਮਕਾਰ ਇਕੱਠਾ ਨਹੀਂ ਪੜ੍ਹ ਦੇਣਾ। ਏਕਮਕਾਰ ਪ੍ਰਸੰਗਤਾ ਪੜ੍ਹਦੀ ਹੈ ਨਾ, ਇਹਨੂੰ ਪੜ੍ਹਨਾ ਇੱਕ ਓੰ, ਇੱਕ ਓੰਕਾਰ। ਪੜ੍ਹ ਕੇ ਵਿਖਾਓ।
ਇੱਕ ਓੰਕਾਰ।
ਹਾਂ, ਬਿਲਕੁਲ ਸੁੱਧ। ਠੀਕ ਆ, ਇੱਕ ਓੰਕਾਰ। ਇਸ ਤਰ੍ਹਾਂ ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੈ। ਠੀਕ ਆ, ਇਹਨੂੰ ਬੋਲਣਾ ਕਿਵੇਂ ਹੈ ਉਹ ਆਪਾਂ ਇੱਥੇ ਲਿਖ ਕੇ ਦੱਸਿਆ ਹੈ ਕਿ ਇਸ ਤਰ੍ਹਾਂ ਬੋਲਣਾ ਹੈ।
ਠੀਕ ਹੈ ਜੀ।
ਆਪਾਂ ਗੁਰਬਾਣੀ ਵਿੱਚ ਜੋ ਵੀ ਲਗਾ, ਮਾਤਰਾ, ਔਂਕੜ, ਦਲੈਂਕੜ, ਲਾਂ, ਦਲਾਂ, ਕੰਨਾ, ਬਿੰਦੀ ਲੱਗਾ, ਆਪਾਂ ਬਦਲ ਨਹੀਂ ਸਕਦੇ। ਠੀਕ ਆ, ਉਹਦੀ ਆਵਾਜ਼ ਕਿਵੇਂ ਕੱਢਣੀ ਹੈ, ਉਸ ਨੂੰ ਕਿਵੇਂ ਉਚਾਰਨ ਕਰਨਾ ਹੈ, ਉਹ ਆਪਾਂ ਇੱਥੇ ਲਿਖ ਕੇ ਦੱਸਦੇ ਪਏ ਹਾਂ ਕਿ ਇੱਕ ਏਕਾ ਪਾਇਆ ਤੇ ਇੱਕ ਬੋਲਣਾ ਹੈ। ਇੱਕ ਊੜੇ ਦਾ ਮੂੰਹ ਖੁੱਲ੍ਹਾ ਹੈ, ਓ ਅੰਕਾਰ, ਇੱਕ ਓੰਕਾਰ, ਫਿਰ ਇਕੱਠਾ ਹੀ ਬੋਲ ਦੋ, ਇੱਕ ਓੰਕਾਰ। ਸਮਝ ਲੱਗ ਗਈ ਸਾਰੀ?
ਹਾਂਜੀ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।